ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅੱਜ ਆਪਾਂ ਹਾਜ਼ਰ ਹਾਂ ਇੱਕ ਨਵੀਂ ਕਹਾਣੀ ਸੁਖਵੀਰ ਕੌਰ ਸੁੱਖ ਦੁਆਰਾ ਲਿਖੀ ਗਈ ਲੈ ਕੇ। ਆਜੋ ਆਪਾਂ ਸ਼ੁਰੂ ਕਰੀਏ। ਇਹ ਕੋਈ ਕਹਾਣੀ ਤਾਂ ਨਹੀਂ ਆ, ਪਰ ਹਾਂ ਬਹੁਤ ਮਾਵਾਂ ਭੈਣਾਂ ਨੇ ਆਪਣੇ ਪਿੰਡੇ ਤੇ ਹੰਢਾਈ ਆ, ਜੇ ਚੁਰਾਸੀ ਦੇ ਦੌਰ ਨੇ ਪਤੀ ਤੇ ਪੁੱਤ ਘਰੋਂ ਬਾਹਰ ਲੁਕ ਲੁਕ ਕੇ ਰਹਿਣ ਲਈ ਮਜਬੂਰ ਕਰ ਦਿੱਤੇ ਸੀ। ਕਈ ਤੇ ਸੱਜ ਵਿਆਹੀਆਂ ਵੀ ਆਪਣੇ ਨਵੇਂ ਵਿਆਹੇ ਨਾਲ ਆਪਣੇ ਪਿਆਰ ਦੇ ਚਾਅ ਵੀ ਪੂਰੇ ਨਹੀਂ ਸੀ ਕਰ ਪਾਈਆਂ, ਜਦ ਉਹ ਵਾਹਣਾਂ ਦੇ ਵਿੱਚ ਰਾਤਾਂ ਲੁੱਕ ਕੇ ਲੰਘਾਉਣ ਲਈ ਮਜਬੂਰ ਹੋ ਗਏ ਸੀ। ਬਸ ਇੱਕ ਕੋਸ਼ਿਸ਼ ਆ ਕਿਸੇ ਮੁਟਿਆਰ ਦੇ ਦਿਲ ਦੇ ਹਾਲ ਨੂੰ ਲਿਖਣ ਦੀ ਤੇ ਕਿਸੇ ਮਾਂ ਦੀ ਆਪਣੇ ਛੇ ਫੁੱਟ ਦੇ ਗੱਭਰੂ ਪੁੱਤ ਦੀ ਲਾਸ਼ ਤੇ ਵਿਲਕਦੀ ਦੀ ਕਹਾਣੀ ਤੁਹਾਡੇ ਸਭ ਦੇ ਸਨਮੁਖ ਕਰਨ ਦੀ, ਜੋ ਸਾਡੇ ਆਸ-ਪਾਸ ਦੇ ਸਮਾਜ 'ਚ ਵੇਖਿਆ ਤੇ ਸੁਣਿਆ ਹੋਇਆ ਨੇ। ਆਸ ਕਰਦੇ ਹਾਂ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਓਨਾ ਹੀ ਪਿਆਰ ਦਿਓਗੇ ਤੇ ਜਿੱਥੇ ਕਿਤੇ ਕੁਝ ਗਲਤ ਲੱਗੀ ਤਾਂ ਰਾਹ ਦਸੇਰੇ ਜ਼ਰੂਰ ਵਰਨਾ ਜੀ, ਤਾਂ ਕਿ ਗਲਤੀ ਸੁਧਾਰੀ ਜਾ ਸਕੇ। ਮੁੱਖ ਪਾਤਰ ਸਰਬੀ, ਸਰਬੀ ਦਾ ਪਤੀ ਕੁਲਦੀਪ ਸਿੰਘ ਦੀਪਾ, ਸਰਬੀ ਦਾ ਪੁੱਤ ਪ੍ਰਤਾਪ ਸਿੰਘ। ਬਾਕੀ ਕਿਰਦਾਰ ਕਹਾਣੀ 'ਚ ਨਾਲੋਂ ਨਾਲ ਆਉਂਦੇ ਰਹਿਣਗੇ। ਸਰਬੀ ਤੇ ਦੀਪੇ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਅੱਜ ਸਰਬੀ ਨੂੰ ਉਸਦੇ ਘਰ ਵਾਲੇ ਦੀਪੇ ਨੇ ਪੇਕਿਆਂ ਤੋਂ ਲੈ ਕੇ ਜਾਣਾ ਸੀ। ਉਸੇ ਦੀ ਉਡੀਕ ਵਿੱਚ ਸਰਬੀ ਦੀਆਂ ਭੈਣਾਂ ਤੇ ਮਾਂ-ਬਾਪ, ਭਰਾ ਸਭ ਕੁਝ ਖਾਣ ਪੀਣ ਲਈ ਖਾਸ ਖਾਣੇ ਬਣਾਉਣ ਲੱਗੇ ਹੋਏ ਸੀ। ਬਾਪੂ, ਮੈਂ ਤਾਂ ਆਨਾ ਕਿ ਅੱਜ ਦੀਪ ਭਾਜੀ ਨੂੰ ਰੱਖ ਹੀ ਲਈ ਤੇ ਕੱਲ੍ਹ ਨੂੰ ਭੈਣ ਤੇ ਭਾਜੀ ਚੱਲ ਜਾਣਗੇ। ਸਿਕੰਦਰ, ਸਰਬੀ ਦੇ ਭਰਾ ਨੇ ਆਪਣੇ ਬਾਪੂ ਦਿਆਲ ਸਿੰਘ ਨੂੰ ਕਿਹਾ। ਲੈ ਪੁੱਤ, ਮਰਜ਼ੀ ਆ, ਜਿਵੇਂ ਤੁਸੀਂ ਆਖੋ, ਜੇ ਮੰਨ ਜਾਵੇ ਤਾਂ ਰੱਖ ਲਿਓ ਤੇ ਮੁਰਗਾ ਵੀ ਰਿੰਨ ਛੱਡੀਂ, ਪ੍ਰਾਹੁਣੇ ਦੀ ਭਰਪੂਰ ਸੇਵਾ ਕਰੀਂ, ਅਕਸਰ ਨੂੰ ਵੱਡਾ ਜਮਾਈ ਆ। ਬਾਪੂ ਇੰਨਾ ਆਖ ਖੇਤ ਗੇੜਾ ਮਾਰਨ ਲਈ ਚਲਾ ਜਾਂਦਾ ਹੈ ਤੇ ਸਿਕੰਦਰ ਨਾਲ ਲੱਗਦੇ ਛੋਟੇ ਜਿਹੇ ਸ਼ਹਿਰ ਨੁਮਾ ਕਸਬੇ, ਜੋ ਕਿ ਹੁਣ ਪੂਰੀ ਤਰ੍ਹਾਂ ਸ਼ਹਿਰ ਬਣ ਚੁੱਕਾ ਹੈ, ਪਹਿਲਾਂ ਟਾਵੇਂ ਟਾਵੇਂ ਦੁਕਾਨ ਹੋਇਆ ਕਰਦੀ ਸੀ। ਇੱਕ ਮੁਰਗਾ ਬੰਨ੍ਹਵਾਂ ਲਿਆਇਆ ਤੇ ਨਾਲ ਹੀ ਆਉਂਦੇ ਹੋਏ ਠੇਕੇ ਤੋਂ ਇੱਕ ਅੱਧੀਆ ਸੋਫੀਆ ਦਾ ਵੀ ਲੈ ਆਇਆ। ਆ ਕੇ ਸਿਕੰਦਰ ਨੇ ਚੰਗੀ ਤਰ੍ਹਾਂ ਮੀਟ ਸਾਫ਼ ਕੀਤਾ ਤੇ ਚੁੱਲ੍ਹੇ ਤੇ ਪਤੀਲੀ ਧਰ ਕੇ ਤੜਕਾ ਲਾਉਣ ਲੱਗ ਪਿਆ ਕਿ ਜਦੋਂ ਬੂਹਾ ਖੜਕਦਾ ਆ। ਬੂਹੇ ਦੇ ਖੜਕਦੇ ਹੀ ਸਿਕੰਦਰ ਉੱਠ ਕੇ ਅਗਾਂਹ ਹੁੰਦਾ ਹੈ ਤਾਂ ਉਸ ਦਾ ਭਣੋਈਆ ਕੁਲਦੀਪ ਸਿੰਘ ਦੀਪਾ ਆ ਗਿਆ ਸੀ। ਆਪਣੇ ਭਾਜੀ ਨੂੰ ਫਤਿਹ ਬੁਲਾ ਕੇ ਸਿਕੰਦਰ ਸਾਈਕਲ ਫੜ ਕੇ ਅੰਦਰ ਵਰਾਂਡੇ 'ਚ ਲੰਘਾ ਦਿੰਦਾ ਹੈ। ਮੰਜਾ ਤਾਂ ਆਪਣੇ ਭਣੋਈਏ ਦੇ ਆਉਣ ਤੋਂ ਪਹਿਲਾਂ ਹੀ ਉਸਨੇ ਵਸਾ ਦਿੱਤਾ ਸੀ। ਸਰਬੀ ਭੈਣ ਦੇ ਹੱਥੀਂ ਕੱਢੀ ਹੋਈ ਫੁੱਲਾਂ ਦੇ ਜਾਲ ਵਾਲੀ ਚਾਦਰ ਭਾਜੀ ਦੇ ਬੈਠਣ ਤੇ ਸਿਕੰਦਰ ਆਪਣੀ ਬੇਬੇ ਨੂੰ ਸਵਾਤ ਵਿੱਚ ਜਾ ਕੇ ਸੁਨੇਹਾ ਦਿੰਦਾ ਆ ਕਿ ਪਾਣੀ ਧਾਣੀ ਲੈ ਕੇ ਆਉਣ, ਭਾਜੀ ਨੂੰ ਬੈਠਕ 'ਚ ਬਿਠਾਇਆ ਆ। ਆਪ ਵਾਪਸ ਆ ਕੇ ਇੱਕ ਵਾਰ ਮੀਟ ਵਿੱਚ ਕੜਛੀ ਮਾਰ ਕੇ ਵੇਖ ਜਾਂਦਾ ਹੈ ਤੇ ਆਪਣੇ ਭਾਜੀ ਕੋਲ ਜਾ ਬੈਠਦਾ ਆ। ਘਰ ਸਭ ਚੰਗੇ ਸੀ ਜੀ? ਮਾਸੀ ਮਾਸੜ ਜੀ ਹੋਣੀ? ਹਾਂ, ਸਭ ਭਲੇ ਚੰਗੇ ਸੀ। ਤੂੰ ਦੱਸ, ਕੀ ਚੁੱਲ੍ਹੇ ਤੇ ਧਰ ਛੱਡਿਆ? ਇੱਥੇ ਤੱਕ ਖੁਸ਼ਬੂਆਂ ਆ ਰਹੀਆਂ ਨੇ। ਦੀਪੇ ਨੇ ਹੱਸਦੇ ਹੋਏ ਨੇ ਆਖਿਆ, ਹਾਂਜੀ, ਬੇਬੇ ਤੇ ਭੈਣਾਂ ਨੇ ਰਲ ਮਿਲ ਕੇ ਤੁਹਾਡੀ ਸੇਵਾ ਲਈ ਖਾਣ ਪੀਣ ਦੇ ਕਈ ਪਕਵਾਨ ਬਣਾਏ ਨੇ ਤੇ ਮੈਂ ਸੋਚਿਆ ਮੈਂ ਮੀਟ ਬਣਾ ਦੇਵਾਂ। ਸਿਕੰਦਰ ਦੀ ਗੱਲ ਸੁਣ ਕੇ ਦੀਪਾ ਉੱਚੇ ਤੇ ਹੱਸਣ ਲੱਗ ਪਿਆ। ਜਦ ਨੂੰ ਸਰਬੀ ਦੀ ਛੋਟੀ ਭੈਣ ਮੁੱਖੋ ਮੁਖਤਿਆਰ ਕੌਰ, ਜੋ ਅੱਠਵੀਂ ਚ ਪੜ੍ਹਦੀ ਸੀ, ਆਪਣੇ ਜੀਜਾ ਨੂੰ ਪਾਣੀ ਦੇਣ ਵਾਸਤੇ ਆਉਂਦੀ ਆ ਤੇ ਫਤਿਹ ਬੁਲਾਉਂਦੀ ਆ। ਪਾਣੀ ਦਾ ਗਲਾਸ ਫੜ ਦੀਪਾ ਮੁੱਖੋ ਨੂੰ ਗਲਾਸ ਫੜਾਉਂਦੇ ਹੋਏ ਤੇ ਮਜ਼ਾਕ ਚ ਆਖਦਾ, ਅੱਜ ਨਹੀਂ ਜੇ ਉਂਝ ਹੀ ਘੂਰਨਾ। ਹਾਏ, ਕਿਵੇਂ? ਮੈਂ ਕਦ ਘੂਰਿਆ? ਮੁੱਖੋ ਡਰਦੀ ਹੋਈ ਆਖਦੀ ਆ। ਲੈ, ਐਨੀ ਛੇਤੀ ਭੁੱਲ ਗਈ ਉਸ ਦਿਨ ਨੂੰ? ਦੀਪਾ ਵੀ ਉਸਦੇ ਡਰ ਨੂੰ ਹੋਰ ਡਰਾਉਂਦੇ ਹੋਏ ਆਖਦਾ, ਕਿਹੜੇ ਦਿਨ ਨੂੰ? ਮੈਨੂੰ ਤਾਂ ਯਾਦ ਨਹੀਂ, ਹੁਣ ਤੂੰ ਹੀ ਦੱਸੋ। ਜਿਸ ਦਿਨ ਮੇਰਾ ਤੇ ਸਰਬ ਕੌਰ ਦਾ ਵਿਆਹ ਹੋਇਆ ਸੀ ਉਸ ਦਿਨ। ਲੈ, ਮੈਂ ਕੀ ਕੀਤਾ ਸੀ? ਹੁਣ ਛੇਤੀ ਦੱਸੋ, ਹੋਰ ਨਾ ਡਰਾਓ। ਕਮਲੀ, ਕੁਛ ਨਹੀਂ ਕੀਤਾ, ਭਾਜੀ ਤੇ ਤੈਨੂੰ ਛੇੜਦੇ ਪਏ ਆ। ਸਿਕੰਦਰ ਮੁੱਖੋ ਦਾ ਡਰ ਦੂਰ ਕਰਨ ਦਾ ਯਤਨ ਕਰਦਾ ਹੈ। ਲੈ, ਇਹ ਤੇ ਮੇਰੀ ਭੈਣ ਆ, ਮੈਂ ਕਿਉਂ ਛੇੜਨਾ ਇਸ ਨੂੰ? ਦੀਪੇ ਤੇ ਆਖਣ ਤੇ ਸਿਕੰਦਰ ਕਹਿਣ ਲੱਗਦਾ ਹੈ, ਮੇਰਾ ਉਹ ਮਤਲਬ ਨਹੀਂ ਸੀ ਭਾਜੀ। ਹਾਂ, ਮੈਂ ਸਮਝ ਗਿਆ, ਪਰ ਮੈਂ ਕੀ ਕੀਤਾ ਇਹ ਤਾਂ ਦੱਸੋ। ਕੁਝ ਨਹੀਂ ਸੀ ਕੀਤਾ, ਜਾ ਤੂੰ ਗਲਾਸ ਰੱਖ ਚਾਹ ਤੱਕ ਜਾ ਕੇ, ਸਿਕੰਦਰ ਨੇ ਆਖਿਆ। ਜਦ ਤੱਕ ਬੇਬੇ ਵੀ ਆ ਗਈ। ਬੇਬੇ ਨੂੰ ਵੇਖਦੇ ਦੀਪਾ ਉੱਠ ਖੜਾ ਹੋਇਆ ਤੇ ਪੈਰੀਂ ਹੱਥ ਲਾਏ। ਮਾਂ ਸਦਕੇ ਮੇਰਾ ਜਿਉਣ ਜੋਗਾ ਪੁੱਤ, ਰੱਬ ਲੰਮੀਆਂ ਉਮਰਾਂ ਕਰੇ, ਜਵਾਨੀਆਂ ਮਾਣੇ। ਸਿਰ ਪਲੋਸਦੇ ਹੋਏ ਬੇਬੇ ਨੇ ਅਸੀਸਾਂ ਦਾ ਮੀਂਹ ਬਰਸਾ ਦਿੱਤਾ ਤੇ ਬੇਬੇ ਦੇ ਪਿੱਛੇ ਹੀ ਨਾਮੋ ਗੁਰਨਾਮ ਕੌਰ ਤੇ ਪੀਤੋ ਪ੍ਰੀਤਮ ਕੌਰ ਨੇ ਵੀ ਆਣ ਫਤਿਹ ਬੁਲਾਈ ਤੇ ਆਪਣੇ ਭਾਜੀ ਤੋਂ ਸੰਗਦੀਆਂ ਹੋਈਆਂ ਦੋਨੋਂ ਆਪਣੀਆਂ ਚੁੰਨੀਆਂ ਨੂੰ ਦੰਦਾਂ 'ਚ ਲੈ ਕੇ ਹੱਸਦੀਆਂ ਹੋਈਆਂ ਬਾਹਰ ਚਲੀ ਗਈਆਂ। ਪਰ ਦੀਪੇ ਦੀਆਂ ਨਜ਼ਰਾਂ ਤਾਂ ਸਰਬੀ ਨੂੰ ਲੱਭ ਰਹੀਆਂ ਪਰ ਦੀਪ ਦੀਆਂ ਅੱਖਾਂ ਤਾਂ ਸਰਬੀ ਨੂੰ ਲੱਭ ਰਹੀਆਂ ਸੀ। ਸ਼ਾਇਦ ਆਪਣੇ ਮਾਂ-ਬਾਪ ਤੇ ਭਰਾ ਦੇ ਸਾਹਮਣੇ ਉਹ ਦੀਪ ਨੂੰ ਬੁਲਾਉਣ ਤੋਂ ਸੰਗਦੀ ਸੀ, ਇਸੇ ਲਈ ਉਹ ਨਾ ਆਈ। ਬਾਪੂ ਵੀ ਖੇਤੋਂ ਵਾਪਸ ਆ ਗਿਆ। ਸਭ ਨੇ ਚਾਅ ਨਾਲ ਬੇਬੇ ਦੀਆਂ ਬਣਾਈਆਂ ਕਚੌਰੀਆਂ ਤੇ ਪਕੌੜੇ ਖਾ ਰਹੇ ਸੀ ਕਿ ਦਵ ਬੇਬੇ ਨੇ ਦੁਬਾਰਾ ਗਰਮ-ਗਰਮ ਕਚੌਰੀਆਂ ਹੋਰ ਦੇ ਕੇ ਆਉਣ ਲਈ ਮੁੱਖੋ ਨੂੰ ਆਖਿਆ, ਲੈ ਮੈਨੂੰ ਤਾਂ ਸੰਗ ਲੱਗਦੀ ਆ, ਪਹਿਲਾਂ ਹੀ ਭਾਜੀ ਕਹਿੰਦੇ ਸੀ ਮੈਂ ਘੂਰਦੀ ਆ, ਆਪੇ ਫੜਾਓ। ਬੇਬੇ ਨੇ ਨਾਮੋ ਤੇ ਪ੍ਰੀਤੇ ਨੂੰ ਆਖਿਆ, ਪਰ ਉਹ ਵੀ ਆਖਣ ਲੱਗਿਆ ਸਾਨੂੰ ਤੇ ਸੰਗ ਲੱਗਦੀ ਆ ਤੇ ਬੋਲੀਆਂ ਸਰਬੀ ਫੜਾ ਆਵੇ। ਪਰ ਸਰਬੀ ਤਾਂ ਅਜੇ ਤੱਕ ਸ਼ਰਮ ਦੀ ਮਾਰੀ ਮਿਲ ਕੇ ਵੀ ਨਹੀਂ ਸੀ ਆਈ। ਹਾਰ ਕੇ ਬੇਬੇ ਦੇ ਕਹੇ ਸਰਬੀ ਨੂੰ ਜਾਣਾ ਪਿਆ। ਇੱਕ ਹੱਥ ਨਾਲ ਚੁੰਨੀ ਨੂੰ ਨੱਕ ਤੱਕ ਕਰਕੇ ਚਿਹਰੇ ਲੁਕੋ ਕੇ ਅੰਦਰ ਗਈ ਤੇ ਫਤਿਹ ਬੁਲਾ ਕੇ ਗਰਮ-ਗਰਮ ਕਚੌਰੀਆਂ ਰੱਖ ਕੇ ਹਵਾ ਦੀ ਤਰ੍ਹਾਂ ਬਾਹਰ ਆ ਗਈ। ਬੇਬੇ ਨੇ ਵੇਖਦੇ ਹੀ ਕਿਹਾ, ਲੈ ਫੋਟ ਕਿਵੇਂ ਕਰਦੀ ਆ, ਸੁੱਖ ਨਾਲ ਦੋ ਮਹੀਨੇ ਹੋਣ ਨੂੰ ਆਇਆ ਤੇਰੇ ਵਿਆਹ ਨੂੰ, ਇੰਨੀ ਸੰਗ? ਲੈ ਬੇਬੇ, ਬਾਪੂ ਤੇ ਵੀਰ ਤਾਂ ਕੋਲ ਬੈਠੇ ਨੇ, ਐਵੇਂ ਕਿਵੇਂ?
ਹੱਸਿਆ ਆ ਤੂੰ, ਦੱਸ ਤੂੰ ਵੀ ਬਾਪੂ ਨੂੰ ਵੇਖ ਕੇ ਸੰਗ ਜਾਨੀ ਸੈਂ। ਤੇ ਹੋਰ ਕੀ ਨਾ, ਸੰਗ ਤਾਂ ਮੁਟਿਆਰ ਦਾ ਗਹਿਣਾ ਹੁੰਦੀ ਆ। ਹਾਸਾ ਠੱਠਾ ਹੁੰਦਾ ਰਿਹਾ। ਰਾਤ ਹੁੰਦੇ ਹੀ ਸਿਕੰਦਰ ਨੇ ਆਪਣਾ ਮੰਜਾ ਜਾ ਕੋਠੇ ਚਾੜਿਆ। ਇਹ ਦੇਖ ਦੀਪਾ ਵੀ ਉਹਦੇ ਨਾਲ ਕੋਠੇ ਤੇ ਹੀ ਚਲਾ ਗਿਆ। ਸਿਕੰਦਰ ਆਪਣਾ ਬਿਸਤਰਾ ਠੀਕ ਕਰਕੇ ਆਪਣੇ ਸਿਰਹਾਣੇ ਥੱਲਿਓਂ ਪੱਖੇ ਕੱਢ ਝੱਲਣ ਲੱਗ ਪਿਆ। ਜਦ ਤੱਕ ਉਸਦੀ ਨਜ਼ਰ ਪਿੱਛੇ ਖੜੇ ਦੀਪੇ ਤੇ ਪਈ ਤੇ ਉਸਨੇ ਆਖਿਆ, ਤੁਸਾਂ ਹੇਠ ਹੀ ਪੈ ਜਾਣਾ ਸੀ, ਮੈਂ ਤਾਂ ਪੱਖੇ ਦਾ ਵੀ ਪ੍ਰਬੰਧ ਕਰ ਆਇਆ ਸਾਂ। ਨਾ ਨਾ, ਲੋੜ ਨਹੀਂ, ਪਿੰਡ ਵੀ ਤਾਂ ਕੋਠਿਆਂ ਤੇ ਮੰਜੇ ਡਾਹੀਦੇ ਆ ਗਰਮੀਆਂ 'ਚ। ਜੀ ਜੀ, ਆਖਦਾ ਹੋਇਆ ਸਿਕੰਦਰ ਆਪ ਪਾਸੇ ਹਟ ਗਿਆ ਤੇ ਦੀਪੇ ਨੂੰ ਮੰਜੇ ਤੇ ਬੈਠਣ ਲਈ ਕਿਹਾ। ਦੋਨੋਂ ਜੀਜਾ ਸਾਲਾ ਗੱਲਾਂ ਕਰਦੇ ਰਹੇ। ਸਿਕੰਦਰ ਨੇ ਕਾਫੀ ਪੀ ਰੱਖੀ ਸੀ, ਪਰ ਦੀਪੇ ਨੇ ਤਾਂ ਮਸਾਂ ਹੀ ਇੱਕ ਪੈਗ ਲਾਇਆ ਸੀ। ਦੋਨੋਂ ਬੈਠੇ ਰਹੇ ਤਾਂ ਅਚਾਨਕ ਦੀਪੇ ਨੇ ਸਿਕੰਦਰ ਨੂੰ ਕਿਹਾ, ਇੰਜ ਕਰੀਂ ਸਿਕੰਦਰਾ, ਸਵੇਰੇ ਤੂੰ ਤੇਰੀ ਭੈਣ ਨੂੰ ਪਿੰਡ ਛੱਡ ਆਵੀਂ, ਮੈਂ ਲਾਗੇ ਦੇ ਪਿੰਡ ਜ਼ਰੂਰੀ ਕੰਮ ਜਾਣਾ ਆ, ਮੈਂ ਉੱਥੇ ਲੇਟ ਵੀ ਹੋ ਸਕਦਾ, ਸਵਖਤੇ ਹੀ ਨਿਕਲ ਜਾਣਾ ਆ। ਠੀਕ ਆ, ਹੁਣ ਸੋ ਜਾ, ਮੈਂ ਵੀ ਹੇਠਾਂ ਜਾ ਰਿਹਾ। ਦੀਪਾ ਥੱਲੇ ਆਪਣੇ ਕਮਰੇ 'ਚ ਸੋ ਗਿਆ। ਆਸ-ਪਾਸ 'ਚ ਕਾਲੀ ਤੇ ਸੁੰਨੀ ਰਾਤ ਵੀ ਜਿਵੇਂ ਚੁੱਪਚਾਪ ਸਭ ਕੁਝ ਤਾੜ ਰਹੀ ਸੀ। ਸਵੇਰ ਹੋਈ ਜਦ ਗੁਰੂ ਘਰ ਤੋਂ ਗ੍ਰੰਥੀ ਸਾਹਿਬ ਦੇ ਪਾਠ ਕਰਨ ਦੀ ਆਵਾਜ਼ ਆਈ ਤਾਂ ਬੇਬੇ ਨੇ ਉੱਠ ਨਹਾ ਕੇ ਚੁੱਲ੍ਹੇ ਚਾਹ ਧਰ ਲਈ। ਬਾਪੂ ਵੀ ਉੱਠ ਕੇ ਗੁਰੂ ਘਰ ਚਲਾ ਗਿਆ। ਜਦ ਤੱਕ ਥੋੜਾ ਮੋਹ ਹਨੇਰਾ ਹੋਇਆ ਤਾਂ ਸਿਕੰਦਰ ਆਪਣਾ ਮੰਜਾ ਬਿਸਤਰਾ ਲੈ ਕੋਠਿਓਂ ਥੱਲੇ ਉਤਰ ਆਇਆ। ਜਦ ਚਾਹ ਲੈ ਕੇ ਦੀਪੇ ਦੇ ਕਮਰੇ 'ਚ ਗਿਆ ਤਾਂ ਉਹ ਉੱਥੇ ਨਹੀਂ ਸੀ। ਵਰਾਂਡੇ 'ਚ ਨਜ਼ਰ ਘੁਮਾਈ ਤਾਂ ਸਾਈਕਲ ਵੀ ਨਹੀਂ ਸੀ। ਫਿਰ ਸਿਕੰਦਰ ਯਾਦ ਆਇਆ ਕਿ ਉਹਨੇ ਤਾਂ ਜਾਣਾ ਸੀ। ਦੀਪੇ ਦੇ ਕਹੇ ਸਿਕੰਦਰ ਆਪਣੀ ਭੈਣ ਸਰਬੀ ਨੂੰ ਪਿੰਡ ਛੱਡ ਆਇਆ। ਸ਼ਾਮਾਂ ਨੂੰ ਦੀਪਾ ਵੀ ਘਰ ਆ ਗਿਆ। ਸਰਬੀ ਨੇ ਬੜਾ ਹੀ ਜਾਣਨਾ ਚਾਹਿਆ ਕਿ ਉਸ ਵਕਤ ਹੀ ਕਿੱਥੇ ਨਿਕਲ ਗਏ ਸੀ, ਪਰ ਨਹੀਂ, ਉਹਨੇ ਟਾਲ ਦਿੱਤਾ ਕਿ ਮੈਂ ਆਪਣੇ ਕਿਸੇ ਦੋਸਤ ਦੇ ਘਰ ਕੋਈ ਬਿਮਾਰ ਸੀ, ਉਸ ਦਾ ਪਤਾ ਲੈਣ ਗਿਆ ਸੀ। ਸਮਾਂ ਲੰਘਦਾ ਗਿਆ। ਦੀਪੇ ਤੇ ਸਰਬੀ ਦੇ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਂ ਪ੍ਰਤਾਪ ਸਿੰਘ ਰੱਖਿਆ ਗਿਆ। ਜਦ ਪ੍ਰਤਾਪ ਦੋ ਕੁ ਮਹੀਨੇ ਦਾ ਸੀ ਤਾਂ ਚੁਰਾਸੀ ਦੇ ਹਮਲੇ ਤੋਂ ਬਾਅਦ ਚੱਲੀ ਲਹਿਰ ਦੇ ਕਾਰਨ ਆਮ ਹੀ ਪਿੰਡਾਂ ਵਿੱਚ ਪੁਲਿਸ ਛਾਪਾ ਮਾਰਨ ਆ ਜਾਇਆ ਕਰਦੀ ਸੀ। ਦੀਪੇ ਦੇ ਨਾਲ ਦੇ ਦੋ ਦੋਸਤ ਪੁਲਿਸ ਦੇ ਹੱਥੇ ਚੜ੍ਹ ਗਏ ਸੀ ਤੇ ਇੱਕ ਪਿੰਡ ਦੇ ਨਾਲ ਦੇ ਘਰ ਤੋਂ ਮੁੰਡੇ ਦੀ ਲਾਸ਼ ਜੋ ਖੁਰਦ-ਬੁਰਦ ਕਰ ਦਿੱਤੀ ਗਈ ਸੀ, ਨਹਿਰ ਵਿੱਚੋਂ ਮਿਲੀ। ਉਸ ਦੀ ਪਹਿਚਾਣ ਵੀ ਨਹੀਂ ਸੀ ਆ ਰਹੀ ਕਿ ਉਹ ਦੀਪੇ ਦਾ ਦੋਸਤ ਚੰਨਣ ਸਿੰਘ ਆ, ਜੋ ਕਿ ਉਸ ਦੀ ਜਮਾਤੀ ਸੀ। ਇਕੱਠੇ ਹਰ ਥਾਂ ਜਾਇਆ ਕਾਇਆ ਕਰਦੇ ਸੀ। ਇੰਜ ਹੀ ਇੱਕ ਦਿਨ ਕਿਸੇ ਦੀ ਕੀਤੀ ਮੁਖਬਰੀ ਕਰਕੇ ਦੀਪੇ ਦੇ ਘਰ ਵੀ ਪੁਲਿਸ ਨੇ ਛਾਪਾ ਮਾਰਿਆ, ਪਰ ਘਰ ਦੇ ਪਿਛਲੇ ਬੰਨੇ ਗੇਟ ਤੋਂ ਦੀ ਭੱਜਣ 'ਚ ਕਾਮਯਾਬ ਹੋ ਗਿਆ। ਜਦ ਤੱਕ ਪੁਲਿਸ ਉਸ ਤੱਕ ਪਹੁੰਚਦੀ, ਉਹ ਰਾਤ ਦੇ ਹਨੇਰੇ 'ਚ ਪਿੰਡ ਦੀਆਂ ਹੀ ਗਲੀਆਂ 'ਚ ਕਿਧਰੇ ਗੁੰਮ ਹੋ ਚੁੱਕਾ ਸੀ। ਦੀਪੇ ਦੇ ਘਰ ਵਿੱਚ ਆਮ ਹੀ ਪੁਲਿਸ ਦਾ ਗੇੜਾ ਲੱਗਣ ਲੱਗ ਪਿਆ ਸੀ।
ਬਹੁਤਾ ਸਮਾਂ ਹੁਣ ਦੀਪਾ ਘਰੋਂ ਬਾਹਰ ਹੀ ਰਹਿੰਦਾ ਸੀ ਤੇ ਜੇ ਕਿਧਰੇ ਉਹਦੇ ਆਸ-ਪਾਸ ਫਿਰਦੇ ਦੀ ਕੋਈ ਖਬਰ ਹੁੰਦੀ ਤਾਂ ਝੱਟ ਪੁਲਿਸ ਛਾਪੇਮਾਰੀ ਕਰਨ ਲੱਗ ਜਾਂਦੀ ਤੇ ਫਿਰ ਉਹ ਘਰੋਂ ਭੱਜਣ 'ਚ ਕਾਮਯਾਬ ਹੋ ਜਾਂਦਾ। ਇਹੀ ਉਹ ਸਮਾਂ ਹੁੰਦਾ ਸੀ ਜਦੋਂ ਸਰਬੀ ਨੂੰ ਵੀ ਆਪਣੇ ਪੁੱਤਰ ਪ੍ਰਤਾਪ ਦੇ ਨਾਲ ਕਈ ਵਾਰ ਆਪਣੀਆਂ ਅਲੱਗ-ਅਲੱਗ ਰਿਸ਼ਤੇਦਾਰੀਆਂ 'ਚ ਲੁਕਣਾ ਪੈਂਦਾ ਸੀ। ਇਹੀ ਉਹ ਸਮਾਂ ਜਦ ਦੀਪੇ ਦੀ ਕੋਈ ਖਬਰ ਨਹੀਂ ਸੀ। ਕਿੱਥੇ ਉਹ ਹੁੰਦਾ ਸੀ ਤੇ ਕਿੱਥੇ ਉਸ ਨੂੰ ਉਹਦੀ ਆਪਣੀ ਪਤਨੀ ਨੇ ਜਦ ਕੋਈ ਚਿੱਠੀ ਲਿਖ ਕੇ ਆਪਣੇ ਦਿਲ ਦਾ ਹਾਲ ਸੁਣਾਉਣਾ ਹੁੰਦਾ ਸੀ। ਨਾ ਸਰਬੀ ਵਿਆਹੀ ਸੀ, ਨਾ ਸਰਬੀ ਕੁਆਰੀ ਸੀ, ਨਾ ਸਰਬੀ ਕੋਈ ਵਿਧਵਾ ਸੀ, ਬਸ ਇੱਕ ਲੰਮੇਰੀ ਉਡੀਕ 'ਚ ਉਹ ਜੀ ਰਹੀ ਸੀ। ਪਤਾ ਨਹੀਂ ਉਹ ਜਾਂ ਕੋਈ ਹੋਰ ਵੀ ਐਵੇਂ ਹੀ ਇੰਤਜ਼ਾਰ ਕਰਦਿਆਂ ਆਪ ਬੁੱਢੀਆਂ ਹੋ ਗਈਆਂ ਤੇ ਧੀਆਂ ਪੁੱਤਰ ਜਵਾਨ, ਪਰ ਆਪਣੇ ਜੀਵਨ ਸਾਥੀ ਦੀ ਕੋਈ ਉਗਸਗ ਨਹੀਂ ਸੀ। ਨਿਤ ਦਿਨ ਆਉਂਦੀਆਂ ਮੌਤ ਦੀਆਂ ਖਬਰਾਂ ਨਾਲ ਹਰ ਅੱਖ ਰੋਇਆ ਕਰਦੀ ਸੀ, ਪਰ ਦੀਪੇ ਦੀ ਕੋਈ ਖਬਰ ਨਹੀਂ ਸੀ। ਸਰਬੀ ਦਾ ਇੰਤਜ਼ਾਰ ਲੰਬਾ ਹੁੰਦਾ ਜਾ ਰਿਹਾ ਸੀ ਤੇ ਪ੍ਰਤਾਪ ਜਵਾਨ। ਇੱਕ ਦੇ ਜਾਣ ਨਾਲ ਜ਼ਿੰਦਗੀ ਤਾਂ ਰੁਕ ਨਹੀਂ ਸੀ ਸਕਦੀ, ਉਹ ਆਪਣੀ ਚਾਲ ਚੱਲਦੀ ਜਾ ਰਹੀ ਸੀ। ਜਦ ਤੁਹਾਡਾ ਪਿਆਰ ਤੁਹਾਡੇ ਨਾਲ ਹੁੰਦਾ ਹੈ, ਕੋਈ ਪਰਵਾਹ ਨਹੀਂ ਹੁੰਦੀ, ਕੋਈ ਫਿਕਰ ਨਹੀਂ ਹੁੰਦਾ, ਬਸ ਉਸਦਾ ਸਾਥ ਹੀ ਕਾਫੀ ਹੁੰਦਾ ਆ ਜ਼ਿੰਦਗੀ ਦੇ ਹਰ ਦਿਨ, ਹਰ ਮਹੀਨੇ ਤੇ ਹਰ ਸਾਲ ਨੂੰ ਖੁਸ਼ਨੁਮਾ ਬਣਾਉਣ ਲਈ। ਪਰ ਜਦ ਉਹੀ ਪਿਆਰ ਤੁਹਾਡਾ ਸਾਥ ਛੱਡ ਦਿੰਦਾ ਆ, ਫਿਰ ਵੀ ਕਿਹੜਾ ਜ਼ਿੰਦਗੀ ਰੁਕਦੀ ਆ, ਨਿਯੰਤਰਣ ਚੱਲਦੀ ਰਹਿੰਦੀ ਆ। ਬਸ ਹਾਂ, ਜੀਣਾ ਆ ਜਾਂਦਾ ਆ ਉਸ ਇੱਕ ਸ਼ਖਸ ਬਿਨਾਂ। ਦੁਨੀਆ ਲਈ ਭਾਵੇਂ ਉਹ ਕੁਝ ਵੀ ਸੀ, ਭਲੇ ਮਾੜੀ ਸੀ ਜਾਂ ਚੰਗੀ ਸੀ, ਪਰ ਉਸ ਇੱਕ ਮਾਂ ਲਈ, ਇੱਕ ਪਿਤਾ ਲਈ, ਇੱਕ ਪਤਨੀ ਲਈ, ਇੱਕ ਪੁੱਤਰ, ਧੀ ਲਈ ਤੇ ਭੈਣ ਭਰਾ ਲਈ ਉਹ ਆਖਰੀ ਸਹਾਰਾ ਸੀ ਜ਼ਿੰਦਗੀ ਜੀਣ ਦਾ, ਜਦ ਤੱਕ ਅੱਖਾਂ ਦੇ ਸਾਹਮਣੇ ਵਸਦੀ ਸੀ। ਫਿਰ ਇੱਕ ਦਿਨ ਸਰਬੀ ਦੇ ਘਰ ਪਿੰਡ ਦੇ ਸਰਪੰਚ ਦੁਆਰਾ ਸੁਨੇਹਾ ਆਉਂਦਾ ਆ ਕਿ ਪੁਲਿਸ ਚੌਂਕੀ ਤੋਂ ਸੁਨੇਹਾ ਘੱਲਿਆ ਗਿਆ ਆ ਕਿ ਕੁਝ ਲਾਸ਼ਾਂ ਦੀ ਸ਼ਨਾਖਤ ਕੀਤੀ ਜਾਣੀ ਆ। ਹੋ ਸਕਦਾ ਉਹਨਾਂ ਵਿੱਚ ਦੀਪਾ ਵੀ ਹੋਵੇ, ਜੇ ਰੱਬ ਨੇ ਚਾਹਿਆ ਤਾਂ ਨਾ ਵੀ ਹੋਵੇ। ਸਰਬੀ ਤੇ ਉਸਦਾ ਸਹੁਰਾ ਪਰਿਵਾਰ ਉਸ ਦੀ ਸ਼ਨਾਖਤ ਲਈ ਜਾਂਦੇ ਹਨ, ਪਰ ਉਹ ਲਾਸ਼ਾਂ ਦੀ ਇੰਨੀ ਬੁਰੀ ਹਾਲਤ ਸੀ ਕਿ ਪਹਿਚਾਣ ਕਰਨੀ ਮੁਸ਼ਕਿਲ ਸੀ। ਤਾਂ ਅਚਾਨਕ ਸਰਬੀ ਦੀ ਨਜ਼ਰ ਇੱਕ ਲਾਸ਼ ਦੀ ਗਰਦਨ ਤੇ ਬਣੇ ਉਸ ਨਿਸ਼ਾਨ ਤੇ ਪੈਂਦੀ ਆ ਜੋ ਕਿ ਦੀਪਾ ਸਰਬੀ ਨੂੰ ਹੱਸਦੇ ਹੋਏ ਕਿਹਾ ਕਰਦਾ ਸੀ, ਇਹ ਸੱਟਾਂ ਵਾਲੇ ਨਿਸ਼ਾਨ ਤਾਂ ਬੰਦੇ ਦੀ ਸ਼ਾਨ ਹੁੰਦੇ ਨੇ, ਐਵੇਂ ਨਾ ਸੋਚੀ ਜਾਇਆ ਕਰ। ਇਹ ਉਹ ਨਿਸ਼ਾਨ ਵੇਖਦੇ ਹੀ ਇੰਨੇ ਸਾਲ ਦਾ ਇੱਕ ਦਿਲਾਸਾ ਜੋ ਸਰਬੀ ਆਪਣੇ ਆਪ ਨੂੰ ਦਿੰਦੀ ਸੀ ਕਿ ਸ਼ਾਇਦ ਉਸ ਦਾ ਕੰਤ ਅਜੇ ਵੀ ਜਿਉਂਦਾ ਆ, ਉਹ ਇੱਕ ਦਿਨ ਵਾਪਸ ਆਵੇਗਾ, ਉਹ ਇੱਕ ਦਿਨ ਆਪਣੇ ਪੁੱਤਰ ਦਾ ਕਾਜ ਰਚਾਵੇਗਾ, ਉਹ ਸਾਡੇ ਵਿੱਚ ਬੈਠ ਕੇ ਆਪਣੇ ਨਾਲ ਹੋਈਆਂ ਉਹ ਘਟਨਾਵਾਂ ਤੇ ਕਿੱਸੇ ਸੁਣਾਵੇਗਾ। ਅੱਜ ਉਹ ਵਿਸ਼ਵਾਸ ਟੁੱਟ ਚੁੱਕਾ ਸੀ। ਜੋ ਚੀਕਾਂ ਕਦੇ ਆਸ ਗੁਆਂਢ ਦੇ ਘਰਾਂ ਵਿੱਚ ਸੁਣ ਕੇ ਸਰਬੀ ਦੀ ਧਾਹ ਨਿਕਲ ਜਾਂਦੀ ਸੀ, ਅੱਜ ਉਹ ਉਸੇ ਘਰ 'ਚ ਪੈ ਰਹੀਆਂ ਸੀ।
ਪਰ ਇੰਨੇ ਸਾਲ ਬਾਅਦ ਵੀ ਸਰਬੀ ਤੇ ਉਸ ਦਾ ਪੁੱਤਰ ਆਪਣੀ ਜ਼ਿੰਦਗੀ ਜੀ ਰਹੇ ਨੇ। ਇੱਕ ਦੀਪੇ ਦੇ ਜਾਣ ਨਾਲ ਉਹਨਾਂ ਦੀ ਜ਼ਿੰਦਗੀ ਦਾ ਉਹ ਲੰਮੇਰਾ ਪੰਥ ਰੁਕਿਆ ਨਹੀਂ, ਨਿਰੰਤਰ ਸਫ਼ਰ ਜਾਰੀ ਹੈ। ਹਰ ਦਿਨ, ਹਰ ਮਹੀਨੇ, ਹਰ ਨਵੇਂ ਸਾਲ ਉਹ ਇੱਕ ਨਵੀਂ ਆਸ ਨੂੰ ਲੈ ਕੇ ਅੱਗੇ ਵਧਦੀ ਗਈ। ਬਹੁਤ ਕੁਝ ਸੀ ਜੋ ਪਿੱਛੇ ਛੁੱਟ ਚੁੱਕਾ ਸੀ ਤੇ ਬਹੁਤ ਕੁਝ ਨਵਾਂ ਸੀ ਜੋ ਉਹ ਵੇਖਣ ਵਾਲੀ ਸੀ। ਹਾਂ, ਬਸ ਇੱਕ ਯਾਦਾਂ ਨਹੀਂ ਸੀ ਪਿੱਛਾ ਛੱਡਦੀਆਂ, ਜੋ ਉੱਠਦੇ ਬੈਠਦੇ ਹਰ ਖੁਸ਼ੀ ਤੇ ਗਮ ਦੇ ਸਮੇਂ ਸਰਬੀ ਨੂੰ ਆਣ ਘੇਰਦੀਆਂ ਨੇ। ਨਵੇਂ ਸੁਪਨੇ ਨਾਲ, ਨਵੇਂ ਰਿਸ਼ਤਿਆਂ ਨਾਲ, ਹਰ ਨਵੇਂ ਦਿਨ ਨਾਲ ਇਹ ਸਫ਼ਰ ਤੈਅ ਹੋ ਰਿਹਾ ਹੈ। ਪਰ ਜੋ ਛਾਪ ਇੱਕ ਪੁੱਤਰ ਦੇ ਦਿਲ ਤੇ, ਇੱਕ ਪਤਨੀ ਦੇ ਦਿਲ ਤੇ ਪੈ ਗਈ ਆ, ਉਹ ਕਦੇ ਨਹੀਂ ਮਿਟਦੀ। ਸ਼ਾਇਦ ਇੱਕ ਪਤਨੀ ਜਿਸ ਨੇ ਆਪਣੇ ਚਾਅ ਵੀ ਪੂਰੇ ਨਹੀਂ ਸੀ ਕੀਤੇ, ਉਹਦਾ ਦਿਲ ਤੇ ਹਰ ਸਮੇਂ ਕਹਿੰਦਾ ਹੋਣਾ ਆ, ਕਿਹੜੇ ਦੇਸ਼ ਗਏ ਹੋ, ਕਿੱਥੇ ਖਤ ਮੈਂ ਪਾਵਾਂ। ਧੰਨਵਾਦ ਜੀ ਸਾਰਿਆਂ ਦਾ ਇਹ ਕਹਾਣੀ ਨੂੰ ਪੂਰਾ ਸੁਣਨ ਦੇ ਲਈ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।